ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡੇ ਕੋਲ Manvta Di Seva Birdh Ashram ਵਿੱਚ ਬੇਸਹਾਰਾ, ਮੰਦਬੁੱਧੀ ਤੇ ਲਵਾਰਸ ਜਿਹੜੇ ਬਜ਼ੁਰਗ ਸਾਡੇ ਕੋਲ ਰਹਿੰਦੇ ਨੇ, ਆਪ ਸਭ ਸੰਗਤ ਜੋ ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਆ। ਤੇ ਜਿਸ ਬਜ਼ੁਰਗ ਦੀ ਤੁਹਾਨੂੰ ਆਪਾਂ ਜਾਣਕਾਰੀ ਦੇਣ ਜਾ ਰਹੇ ਹਾਂ, ਇਹ ਬਜ਼ੁਰਗ ਦਾ ਨਾਮ ਆ ਰਾਮ ਚੰਦਰ, ਜੋ ਕਰੀਬ ਸਾਨੂੰ 15 ਜਨਵਰੀ 2020 ਨੂੰ ਇਹ ਬਟਾਲੇ ਸ਼ਹਿਰ ਤੋਂ ਸ਼ਾਂਤੀ ਨਗਰ ਮੁਹੱਲੇ ਦੇ ਵਿੱਚ ਅਸੀਂ ਲੈ ਕੇ ਆਏ ਸੀ। ਤੇ ਕਰੀਬ ਇਹ ਉਦੋਂ ਦੋ ਭਰਾ ਜਿਹੜੇ ਉੱਥੇ ਰਹਿੰਦੇ ਸੀ। ਸਾਨੂੰ ਉੱਥੋਂ ਲੋਕਲ ਵੀਰਾਂ ਨੇ ਜਦੋਂ ਜਾਣਕਾਰੀ ਦਿੱਤੀ ਸੀ, ਉਦੋਂ ਫਿਰ ਸਾਡੀ ਟੀਮ ਗਈ ਸੀ 2020 ਦੇ ਵਿੱਚ। ਉਦੋਂ ਸਾਡਾ ਜਿਹੜਾ ਇਹ ਸੇਵਾ ਘਰ ਆਸ਼ਰਮ ਸੀ, ਜਿਹੜਾ ਬਿਰਧ ਆਸ਼ਰਮ, ਉਦੋਂ ਅਸੀਂ ਪਿੰਡ ਜਫਰਵਾਲ ਦੇ ਵਿੱਚ ਚਲਾਉਂਦੇ ਸੀ। ਤੇ ਉਦੋਂ ਸਾਨੂੰ ਉੱਥੇ ਬਟਾਲੇ ਤੋਂ ਰਘਬੀਰ ਸਿੰਘ ਨੇ, ਉਹਨਾਂ ਨੇ ਸਾਨੂੰ ਇਹਨਾਂ ਦੀ ਇਤਲਾਹ ਦਿੱਤੀ ਸੀ ਤੇ ਸਾਡੀ ਸਾਰੀ ਟੀਮ ਜਿਹੜੀ ਉਦੋਂ ਗਈ ਸੀ ਉੱਥੇ। ਤੇ ਅਸੀਂ ਇਹਨਾਂ ਨਾਲ ਜਾ ਕੇ ਗੱਲਬਾਤ ਕੀਤੀ। ਇਹ ਦੋ ਭਰਾ ਸੀ, ਇਹਨਾਂ ਦੇ ਇੱਕ ਭਰਾ ਦਾ ਨਾਂ ਸੀ ਜੋਗਿੰਦਰਪਾਲ। ਜੋਗਿੰਦਰਪਾਲ ਨਾਂ ਹੈ ਨਾ?
ਜੋਗਿੰਦਰਪਾਲ।
ਜੋਗਿੰਦਰਪਾਲ। ਤੇ ਇਹਨਾਂ ਨਾਮ ਰਾਮਚੰਦਰ ਆ ਤੇ ਮਾਤਾ ਜੀ ਦਾ ਨਾਮ ਹੈਗਾ ਕੌਸ਼ਲਿਆ ਦੇਵੀ ਤੇ ਪਿਤਾ ਨਾਮ ਸੀ ਹੰਸਰਾਜ। ਤੇ ਇਹ ਕਰੀਬ ਬਾਪੂ ਜੀ ਸਾਨੂੰ ਦੱਸਦੇ ਨੇ, ਮੈਨੂੰ 18, 15, 17, 18 ਸਾਲ ਆ ਨਾ, 17, 18 ਸਾਲ ਹੋ ਗਏ ਸੀ। ਉੱਥੇ ਇੱਕ ਛੋਟੀ ਜਿਹੀ ਦੁਕਾਨ ਸੀ। ਆਹ ਤੁਹਾਨੂੰ ਆਪਾਂ ਫੋਟੋਆਂ ਦਿਖਾਉਂਦੇ ਆ। ਆਹ ਦੇਖੋ ਜੀ, ਛੋਟੀ ਜਿਹੀ ਦੁਕਾਨ ਦੇ ਵਿੱਚ ਇਸ ਤਰ੍ਹਾਂ ਕੂੜੇ ਢੇਰ ਤੇ ਰਹਿੰਦੇ ਸੀ। ਤੇ ਬਾਅਦ ਚ ਇਹਦੋਂ ਜਦੋਂ ਜੜਾਵਾਂ ਬੱਝ ਗਈਆਂ ਸੀ, ਕਿੰਨਾ ਚਿਰ ਹੋ ਗਿਆ ਇਸ਼ਨਾਨ ਪਾਣੀ ਕੀਤਿਆਂ ਨੂੰ, ਸੇਵਾ ਸੰਭਾਲ ਕੀਤਿਆਂ ਨੂੰ, ਤੇ ਉੱਥੇ ਜਗ੍ਹਾ ਤੇ ਹੀ ਜੇ ਕਿਸੇ ਨੇ ਰਾਸ਼ਨ ਪਾਣੀ, ਪ੍ਰਸ਼ਾਦਾ ਪਾਣੀ ਦੇ ਦੇਣਾ, ਖਾ ਲੈਣਾ, ਫਿਰ ਉੱਥੇ ਰੱਖ ਦੇਣਾ। ਇਸੇ ਤਕਰੀਬਨ ਇਹ ਸਿਲਸਿਲਾ ਤਕਰੀਬਨ ਕੋਈ 15, 16 ਸਾਲ, 17 ਸਾਲ ਚੱਲਦਾ ਰਿਹਾ। ਤੇ ਕਿਸੇ ਨੇ ਵੀ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਦੁਬਾਰੇ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜ਼ਿੰਦਗੀ ਨਾਲ ਚੱਲਣ ਦੀ ਕੋਸ਼ਿਸ਼ ਨਹੀਂ ਕੀਤੀ। ਹਰ ਲੋਕਾਂ ਨੂੰ ਹੁੰਦਾ ਵੀ ਅਸੀਂ ਆਪਣੀ ਜਿਹੜੀ ਜ਼ਿੰਦਗੀ ਜੀ ਰਹੇ ਹਾਂ ਜੀਏ, ਪਰ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਉਸੇ ਤਰ੍ਹਾਂ ਇਹਨਾਂ ਵੀਰਾਂ ਨਾਲ ਵੀ ਹੋਇਆ। ਕਿਸੇ ਨੇ ਸਮਝਾਇਆ ਨਹੀਂ ਕਿ ਤੁਸੀਂ ਕੰਮਕਾਰ ਕਰੋ, ਤੁਹਾਨੂੰ ਅਸੀਂ ਕੋਈ ਥੋੜ੍ਹੀ ਮਦਦ ਕਰਦੇ ਹਾਂ ਜਾਂ ਕਿੱਦਾਂ ਵੀ ਕਰਦੇ ਹਾਂ। ਤੇ ਇਹ ਵੀਰ ਜੇ ਕੋਈ ਸੱਟ ਵੱਜੀ ਨਾ ਦਿਮਾਗ ਦੇ ਵਿੱਚ, ਜਾਂ ਇਹਨਾਂ ਦਾ ਪਿਤਾ ਚੜ੍ਹ ਗਿਆ, ਚੜ੍ਹਾਈ ਕਰ ਗਿਆ ਬਚਪਨ ਦੇ ਵਿੱਚ, ਜਾਂ ਇਹਨਾਂ ਦੀ ਮਾਤਾ ਨੇ ਜਿਹੜੇ ਘਰਾਂ 'ਚ ਕੰਮ ਕਰਦੇ ਸੀ, ਇਹ ਵੀ ਦੱਸਦਾ ਕਿ ਅਸੀਂ ਚਾਹ ਵਾਲੀ ਦੁਕਾਨ ਦੇ ਵਿੱਚ ਭਾਂਡੇ ਮਾਂਜਦੇ ਰਹੇ ਹਾਂ। ਉਸ ਤੋਂ ਬਾਅਦ ਅਜਿਹਾ ਕਿਹੜਾ ਮੋੜ ਆ ਗਿਆ ਜਿਹਦੇ ਕਰਕੇ ਇਹ ਵੀਰ ਇਸੇ ਹਾਲਾਤ ਵਿੱਚ ਪਹੁੰਚ ਗਏ? ਆਓ ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਉਦੋਂ ਤੁਸੀਂ ਪਹਿਲਾਂ ਚਾਹ ਦੀ ਦੁਕਾਨ ਤੇ ਕੰਮ ਕਰਦੇ, ਉਸ ਤੋਂ ਬਾਅਦ ਕੀ ਕੀਤਾ ਫਿਰ, ਯਕਦਮ ਉੱਥੇ ਬਹਿ ਗਏ?
ਉੱਥੇ ਜਾ ਕੇ ਮਾਤਾ ਨਾਲ ਹੀ ਨਾਲ।
ਹਾਂ।
ਮਾਤਾ ਕਰਕੇ ਆਏ ਹਾਂ।
ਹਾਂ।
ਮਾਤਾ ਕਰਕੇ ਰਹੇ ਹਾਂ।
ਅੱਛਾ।
ਦੋਨੇ ਭਰਾ ਮਾਤਾ ਕਰਕੇ ਰਹੇ ਹਾਂ ਦੁਕਾਨ 'ਚ।
ਤੇ ਮਾਤਾ ਉੱਥੇ ਪੂਰੀ ਹੋਈ?
ਮਾਤਾ ਉੱਥੇ ਪੂਰੀ ਹੋਈ ਉੱਥੇ।
ਮਾਤਾ ਉੱਥੇ ਪੂਰੀ ਹੋ ਗਈ। ਤੇ ਤੁਸੀਂ ਪਹਿਲਾਂ ਚਾਹ ਦੀ ਦੁਕਾਨ 'ਚ ਕੰਮ ਕਰਦੇ ਸੀ?
ਹਾਂਜੀ।
ਤੇ ਕਿੰਨਾ ਪੜ੍ਹੇ ਜੇ?
ਪੰਜ ਹੀ ਪੜ੍ਹੇ, ਉਹ ਨਾ।
ਪੰਜ ਛੇ ਪੜ੍ਹੇ, ਜਿੱਦਾਂ ਤੁਹਾਨੂੰ ਪਤਾ ਪੁਰਾਣੇ ਬਜ਼ੁਰਗ ਪੜ੍ਹਦੇ ਪੰਜ ਛੇ, ਪਰ ਇਹ ਹੁੰਦੀ ਹੈ ਪੰਜ ਛੇ ਕੀਤੀਆਂ ਬੜੀਆਂ ਕੰਮ ਆਉਂਦੀਆਂ ਵਾ। ਤੇ ਇਹਨਾਂ ਨੇ ਜਿਹੜਾ ਮਤਲਬ ਪੜ੍ਹਾਈ ਲਿਖਾਈ ਕਰਕੇ ਉਸ ਦੁਕਾਨ ਦੇ ਵਿੱਚ ਬੈਠੇ ਰਹੇ, ਰੋਟੀ ਪਾਣੀ ਲਾਗੇ ਆਂਢ ਗੁਆਂਢ ਮਹੱਲੇ ਵਾਲਿਆਂ ਨੇ ਬੜੀ ਮਦਦ ਕੀਤੀ, ਕੋਈ ਨਾ ਕੋਈ ਪ੍ਰਸ਼ਾਦਾ ਪਾਣੀ ਦਿੰਦਾ ਰਿਹਾ, ਪਰ ਜ਼ਿੰਦਗੀ ਵਿੱਚ ਉੱਥੇ ਬੈਠੇ ਰਹੇ। ਤੇ ਅੱਜ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਵੀ ਇਹ ਬਜ਼ੁਰਗ ਸਾਡੇ ਸਾਹਮਣੇ ਕਿੰਨੀਆਂ ਉਦਾਹਰਨਾਂ ਨੇ। ਸਾਡੇ ਕੋਲ ਇੱਥੇ 40 ਦੇ ਕਰੀਬ ਮੈਂਬਰ ਰਹਿੰਦੇ ਪਏ ਨੇ, ਜਿਹਦੇ ਵਿੱਚ ਕੋ ਹਰ ਬਜ਼ੁਰਗ ਦੀ ਅਲੱਗ-ਅਲੱਗ ਕਹਾਣੀ ਆ, ਅਲੱਗ-ਅਲੱਗ ਦਾਸਤਾਨ ਆ। ਤੇ ਅੱਜ ਇੱਕ ਬਜ਼ੁਰਗ ਨਾਲ ਤਾਂ ਅਸੀਂ ਸਾਂਝੀ ਕੀਤੀ ਹੈ ਇਹਨਾਂ ਦੀ ਕਹਾਣੀ। ਸਾਡਾ ਮਕਸਦ ਆ ਵੀ ਜਿੱਥੇ ਸਾਨੂੰ ਸੰਗਤ ਸਹਿਯੋਗ ਕਰਦੀ ਆ ਜਾਂ ਪਿਆਰ ਕਰਦੀ ਆ, ਕਿਸੇ ਤਰ੍ਹਾਂ ਦੀ ਸਾਨੂੰ ਸੇਵਾ ਕਰਦੀ ਆ, ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਸੰਗਤ ਨੂੰ ਜਾਣਕਾਰੀ ਦਈਏ ਕਿ ਸਾਡੇ ਕੋਲ ਕਿਸ ਤਰ੍ਹਾਂ ਦੇ ਬਜ਼ੁਰਗ ਰਹਿ ਰਹੇ ਨੇ, ਔਰ ਕਿਸ ਹਾਲਾਤ ਵਿੱਚ ਰਹਿ ਰਹੇ ਨੇ, ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਲੋੜਾਂ ਨੇ, ਔਰ ਕੀ ਕੀ ਕਹਾਣੀ ਸੀ, ਕਿਸ ਤਰ੍ਹਾਂ ਉਹਨਾਂ ਨੂੰ ਲੈ ਕੇ ਆਏ ਆ। ਸਾਡੀ ਕੋਸ਼ਿਸ਼ ਆ ਵੀ ਅਸੀਂ ਜਿੰਨੇ ਸਾਡੇ ਕੋਲ ਮੈਂਬਰ ਨੇ, ਅਸੀਂ ਸਾਰਿਆਂ ਦੀ ਵਾਰੋ ਵਾਰੀ ਸਿਰ, ਵਾਰੋ ਵਾਰੀ ਸਿਰ ਆਪਾਂ ਜਿਹੜੀ ਜਾਣਕਾਰੀ ਦਈਏ। ਇਹ ਸਾਡੇ ਕੋਲ ਦੂਸਰੇ ਮੈਂਬਰ ਨੇ, ਦੂਜੇ ਨੰਬਰ ਦੇ ਮੈਂਬਰ ਸੀ। ਪਹਿਲੇ ਨੰਬਰ ਸਾਡੇ ਕੋਲ ਜੈਪਾਲ ਸੀ, ਜਿਨ੍ਹਾਂ ਦੀ ਆਪਾਂ ਪਿਛਲੇ ਹਫਤੇ ਹੀ ਵੀਡੀਓ ਅਪਲੋਡ ਕੀਤੀ ਸੀ ਆਪਣੇ ਪੇਜ ਤੇ। ਤੇ ਇਹ ਸਾਡੇ ਕੋਲ ਦੂਜੇ ਨੰਬਰ ਦੇ ਬਜ਼ੁਰਗ ਨੇ ਰਾਮਚੰਦਰ ਜੀ, ਜਿਹੜੇ ਸਾਡੇ ਕੋਲ ਪਿੰਡ ਜਫਰਵਾਲ ਦੇ ਵਿੱਚ ਆਏ ਸੀ 2020 ਦੇ ਵਿੱਚ। ਉਦੋਂ ਤੋਂ ਲੈ ਕੇ ਇਹ ਬਾਬਾ ਜੀ ਅੱਜ ਸਾਡੇ ਕੋਲ ਇੱਥੇ ਪਿੰਡ ਲੇਹ ਦੇ ਵਿੱਚ ਸਾਨੂੰ ਤਕਰੀਬਨ 3.25, 3.5 ਸਾਲ ਹੋ ਚੱਲੇ ਸਾਡੇ ਕੋਲ ਰਹਿੰਦੇ ਪਏ ਨੇ। ਇੱਥੇ ਹੀ ਸਾਡੇ ਨਾਲ ਇਹ ਜਿਹੜੀ ਸੇਵਾ ਸੰਭਾਲ ਕਰਾਉਂਦੇ ਨੇ ਜਾਂ ਦੂਸਰੇ ਬਜ਼ੁਰਗ ਨੂੰ ਕੱਪੜੇ, ਵਸਤਰ ਚੇਂਜ ਕਰਨੇ ਜਾਂ ਲੰਗਰ ਪਾਣੀ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਵੀ ਆਪਾਂ ਡਿਊਟੀ ਜਾਂ ਇਹਨਾਂ ਨੂੰ ਕਰਦੇ, ਬੇਨਤੀ ਕਰਦੇ ਹਾਂ, ਇਹ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ। ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਕੋਲ ਇੱਥੇ ਆਓ, ਇੱਥੇ ਆ ਕੇ ਸਾਡੇ ਬਜ਼ੁਰਗਾਂ ਦਾ ਹਾਲ ਚਾਲ ਪੁੱਛੋ, ਕਿਸ ਤਰ੍ਹਾਂ ਦੀ ਕਿਹੜੀ ਚੀਜ਼ ਦੀ ਲੋੜ ਆ। ਸਾਨੂੰ ਬਹੁਤ ਵੀਰ ਪੁੱਛਦੇ ਨੇ, ਦੱਸੋ ਕਿਹੜੀ ਚੀਜ਼ ਭੇਜੀਏ, ਤੁਹਾਨੂੰ ਸੇਵਾ ਭੇਜ ਦਿੰਦੇ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹੁੰਦੇ ਹਾਂ ਕਿ ਤੁਸੀਂ ਸਾਡੇ ਕੋਲ ਇੱਕ ਵਾਰੀ ਇੱਥੇ ਆਓ, ਬਜ਼ੁਰਗਾਂ ਨੂੰ ਮਿਲੋ ਜ਼ਰੂਰ, ਤਾਂ ਜੋ ਕਿ ਅਸੀਂ ਤੁਹਾਨੂੰ ਦੱਸ ਸਕੀਏ ਵੀ ਇੱਥੇ ਸਾਨੂੰ ਕਿਹੜੀ ਚੀਜ਼ ਦੀ ਲੋੜ ਆ। ਤੁਸੀਂ ਆਪ ਆ ਕੇ ਆਪਣੇ ਹੱਥੀਂ ਇੱਥੇ ਆ ਕੇ ਸੇਵਾ ਕਰੋ, ਸਹਿਯੋਗ ਕਰੋ, ਤਾਂ ਜੋ ਕਿ ਤੁਸੀਂ ਆਪਣੀ ਜਿਹੜੀ ਕਿਰਤ ਕਮਾਈ ਵਿੱਚੋਂ ਸਾਨੂੰ ਦਸਵੰਧ ਭੇਜਦੇ ਹੋ, ਤੁਹਾਨੂੰ ਵੀ ਪਤਾ ਲੱਗ ਸਕੇ ਵੀ ਸਾਡਾ ਦਸਵੰਧ ਕਿੱਥੇ ਜਾ ਰਿਹਾ ਵਾ ਔਰ ਕਿੱਥੇ ਲੱਗ ਰਿਹਾ ਵਾ। ਇਹਨਾਂ ਜਿਹੜੀਆਂ ਸਾਡੇ ਕੋਲ 40 ਪ੍ਰਾਣੀ ਜਿਹੜੇ ਸਾਡੇ ਕੋਲ ਰਹਿ ਰਹੇ ਨੇ, ਜਿਹੜੇ ਵਿੱਚ ਮੰਦਬੁੱਧੀ ਨੇ ਜਾਂ ਜਿਹੜੇ ਬਜ਼ੁਰਗ ਨੇ, ਜਿਹੜੇ ਇਸ ਤਰ੍ਹਾਂ ਲਤਾੜੇ ਗਏ ਨੇ ਪਰਿਵਾਰ ਦੇ ਵਿੱਚੋਂ, ਤੇ ਉਹਨਾਂ ਦੀ ਅਸੀਂ ਜਿਹੜੀ ਸੇਵਾ ਸੰਭਾਲ ਸਾਰੀ ਸੰਗਤ ਜੋ ਇਹਨਾਂ ਕਰਦੇ ਪਏ ਆ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਅਸੀਂ ਸਾਰੀ ਸੰਗਤ ਨੂੰ ਆਪਣੇ ਮੈਂਬਰਾਂ ਨਾਲ ਇੱਦਾਂ ਹੀ ਇੰਟਰੋਡਿਊਸ ਕਰਾਈਏ, ਇਹਨਾਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰੀਏ। ਅਗਰ ਜੇਕਰ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦਾ ਬਜ਼ੁਰਗ ਵੀਰ ਭਰਾ ਕੋਈ ਲਵਾਰਸ ਹਾਲਾਤ ਵਿੱਚ ਮਿਲਦਾ ਵਾ ਸਾਡੇ ਲਾਗੇ ਚਾਗੇ ਪਿੰਡ ਸ਼ਹਿਰ ਦੇ ਵਿੱਚ, ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਸਾਡੇ ਨੰਬਰ ਹਨ 90410 55256, 96468 65500, ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।